ਮੈਂ ਤੁਸ਼ਾਰ ਗੁਪਤਾ ਆਈਪੀਐਸ, ਐਸਪੀ ਹੈੱਡਕੁਆਰਟਰ mohali posted ਹੈਗਾ। ਤੇ ਰੀਸੈਂਟਲੀ ਸਾਰਿਆਂ ਨੇ ਸੁਣਿਆ ਹੀ ਹੋਣਾ ਹੈ, 14 ਤਰੀਕ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਮੁੱਲਾਂਪੁਰ ਦੇ ਏਰੀਆ ਵਿੱਚ ਇੱਕ ਬੈਂਕ ਦਾ ਮੈਨੇਜਰ ਜੋ ਹੈਗਾ ਗੌਰਵ ਸ਼ਰਮਾ, ਉਹ ਕਰੀਬ 10 ਤੋਂ 15 ਕਰੋੜ ਰੁਪਏ ਮਿਸਐਪਰੋਪਰੀਏਟ ਕਰਕੇ ਏਰੀਆ ਚੋਂ ਗਾਇਬ ਹੋ ਗਿਆ ਸੀ। ਇਨਫੋਰਮੇਸ਼ਨ ਮਿਲਣ ਤੇ ਮੁੱਲਾਂਪੁਰ ਥਾਣੇ ਦੇ ਵਿੱਚ ਇਮੀਡੀਏਟਲੀ ਐਫਆਈਆਰ ਰਜਿਸਟਰ ਕੀ ਗਈ ਤੇ ਟੀਮਸ ਬਣਾਈ ਗਈ ਡੀਐਸਪੀ ਧਰਮਵੀਰ ਸਿੰਘ ਤੇ ਐਸਐਚਓ ਸਿਮਰਨਜੀਤ ਸਿੰਘ ਦੇ ਅੰਡਰ, ਜਿਨ੍ਹਾਂ ਨੇ ਕਾਫੀ ਮਿਹਨਤ ਕਰਕੇ ਹਿਊਮਨ ਐਂਡ ਟੈਕਨੀਕਲ ਇੰਟੈਲੀਜੈਂਸ ਨੂੰ ਵਰਤਦੇ ਹੋਏ ਗੌਰਵ ਨੂੰ ਨੇਪਾਲ ਬਾਰਡਰ ਤੋਂ ਫੜਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜੋ ਗੌਰਵ ਹੈਗਾ, ਇਹ ਪਿਛਲੇ ਕਰੀਬ 6 ਮਹੀਨਿਆਂ ਤੋਂ ਬੈਂਕਸ ਦੇ ਵਿੱਚ ਜੋ ਨੰਬਰ ਹੁੰਦੇ ਸੀ ਜਿਸ ਤੇ ਨੋਟੀਫਿਕੇਸ਼ਨ ਜਾਂਦੀ ਹੈ, ਉਹਨੂੰ ਬਦਲ ਕੇ ਉਸ ਤੋਂ ਸਾਰੇ ਫੰਡਸ ਪੰਜ ਅਕਾਊਂਟਸ ਵਿੱਚ ਟ੍ਰਾਂਸਫਰ ਕਰ ਰਿਹਾ ਸੀ। ਪੰਜ ਅਕਾਊਂਟਸ ਦੇ ਵਿੱਚੋਂ ਦੋ ਇਹਦੇ ਆਪਣੇ ਸੀ, ਇੱਕ ਇਹਦੀ ਮਦਰ ਦਾ ਸੀ, ਇੱਕ ਇਹਦੇ ਫਾਦਰ ਦਾ ਸੀ ਤੇ ਇੱਕ ਇਹਦੇ ਨੌਕਰ ਦਿਨੇਸ਼ ਦਾ ਸੀ। ਹਲੇ ਤੱਕ ਸਾਨੂੰ ਆਲਮੋਸਟ 10 ਕਰੋੜ ਤੱਕ ਕੀ ਕਲੈਰਿਟੀ ਆ ਚੁੱਕੀ ਹੈ ਤੇ ਇਹਦੇ ਅਕਾਊਂਟਸ ਦੇ ਔਰ ਬਾਕੀ ਜੋ ਡਿਟੇਲਸ ਹੈਗੀਆਂ ਉਹ ਕੱਢੀ ਜਾ ਰਹੀਆਂ। ਤੇ ਇਹ ਵੀ ਨਜ਼ਰ ਆਇਆ ਹੈ ਕਿ ਜੋ ਜਿਨ ਅਕਾਊਂਟਸ ਵਿੱਚ ਇਹ ਪੈਸੇ ਪਾ ਰਿਹਾ ਸੀ, ਉਸ ਤੋਂ ਇਹ ਸਾਰਾ ਦਾ ਸਾਰਾ ਅਮਾਉਂਟ ਹੈ ਇਹ ਆਗੇ ਵੀ ਟ੍ਰਾਂਸਫਰ ਹੋਇਆ ਹੈ। ਜੋ ਜੋ ਅਕਾਊਂਟਸ ਇੱਦਾਂ ਦੇ ਸਾਡੀ ਨਜ਼ਰ ਵਿੱਚ ਆਏ ਨੇ ਤੇ ਇਹਦੀ ਤਫਤੀਸ਼ ਚੱਲ ਰਹੀ ਹੈ, ਉਹ ਅਸੀਂ ਸਾਰੇ ਫਰੀਜ਼ ਕਰਾਤੇ ਹੋਏ ਤੇ ਇਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ। ਇਸ ਤੋਂ ਇਲਾਵਾ ਜੋ ਅਮਾਉਂਟ ਸ਼ੁਰੂਆਤ ਵਿੱਚ ਚੱਲ ਰਿਹਾ ਸੀ ਕਿ ਅਰਾਊਂਡ 50 ਕਰੋੜ ਦੇ ਨੇੜੇ ਤੇੜੇ ਪਹੁੰਚਦੇ, ਉਹ ਹਲੇ ਤੱਕ 10 ਤੋਂ 12 ਕਰੋੜ ਦੀ ਗੱਲ ਹੈਗੀ। ਤੇ ਇਹਦੀ ਜੋ ਹੈ ਇਹਨੂੰ ਪੇਸ਼ ਕਰਕੇ, ਅਰੈਸਟ ਕਰਕੇ ਇਹਦੀ 5 ਦਿਨ ਦੀ ਰਿਮਾਂਡ ਵੀ ਲਿੱਤੀ ਗਈ।
ਸਰ, ਕਿੱਥੇ ਰਿਹਾ ਇੰਨਾ ਚਿਰ ਇਹ?
ਕੋਈ ਰਿਕਵਰੀ ਸਰ?
ਰਿਕਵਰੀ ਇਹਦੀ ਇੱਕ ਗੱਡੀ ਇਹਨੇ ਨਵੀਂ ਲਿੱਤੀ ਸੀ, ਉਹ ਗੱਡੀ ਰਿਕਵਰ ਹੋਈ ਹੈ। ਬਾਕੀ ਜੋ ਇਹਦੇ ਅਕਾਊਂਟਸ ਹੈਗੇ ਉਹ ਅਸੀਂ ਖੰਗਾਲ ਰਹੇ ਹਾਂ ਤੇ ਉਹਨਾਂ ਦੀ ਪੁਰਾਣੀ ਸਟੇਟਮੈਂਟਸ ਲੈ ਕੇ ਜੋ ਬਾਕੀ ਆਗੇ ਜਿਨ ਜਿਨ ਅਮਾਉਂਟਸ ਵਿੱਚ, ਜਿਨ ਜਿਨ ਅਕਾਊਂਟਸ ਵਿੱਚ ਗਏ ਹੈ ਪੈਸੇ, ਉਹ ਸਾਰੇ ਆਪਾਂ ਫਰੀਜ਼ ਕਰਾਏ ਹੈ, ਉਹਨਾਂ ਚੋਂ ਕਲੀਅਰ ਕਰਾਂਗੇ ਤੇ ਰਿਕਵਰੀ ਉਹਨਾਂ ਚੋਂ ਹੀ ਹੋਣੀ ਹੈ।
ਸਰ, ਕਿੰਨੇ ਦਿਨ ਕਿੱਥੇ ਰਿਹਾ ਇਹ?
ਇਹ ਇੰਨੇ ਦਿਨ ਇੱਥੋਂ ਆਪਣੇ ਨੌਕਰ ਜੋ ਤਾਂ ਦਿਨੇਸ਼ ਹੈਗਾ, ਇਹਦੇ ਨਾਲ ਹੋਇਆ ਇਹ ਕਿ ਇਹਨੂੰ ਪਤਾ ਲੱਗਿਆ ਕਿ ਮੇਰੀ ਜੋ ਬੈਂਕ ਬ੍ਰਾਂਚ ਹੈਗੀ ਇਹਦੇ ਵਿੱਚ ਆਡਿਟ ਆਇਆ। ਆਡਿਟ ਦੀ ਗੱਲ ਤੋਂ ਇਹ ਡਰ ਗਿਆ ਤੇ ਡਰਨ ਤੋਂ ਬਾਅਦ ਇਹਨੇ ਭੱਜਣ ਦਾ ਪਲਾਨ ਬਣਾਇਆ। ਤੋ ਇਹਦਾ ਸੀਗਾ ਕਿ ਮੈਂ ਨੇਪਾਲ ਪਹੁੰਚ ਜਾ ਤਾਂ ਕਿ ਜੋ ਮੈਂ ਇੰਡੀਅਨ ਪੁਲਿਸ ਕੇ ਹੱਥ ਸੇ ਬਾਹਰ ਹੋ ਜਾਊਂਗਾ। ਇਸ ਕਰਕੇ ਇਹ ਕਈ ਦਿਨਾਂ ਤੋਂ ਇੱਥੋਂ ਲੈ ਕੇ ਨੇਪਾਲ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਇਹ ਸਾਨੂੰ ਪਤਾ ਲੱਗਿਆ ਸਾਡੀ ਟੀਮ ਨੂੰ ਕਿ ਨੇਪਾਲ ਭੱਜਣ ਦੀ ਕੋਸ਼ਿਸ਼ ਕਰ ਰਿਹਾ। ਅਕੋਰਡਿੰਗਲੀ ਉੱਥੇ ਆਪਣਾ ਨੇਪਾਲ ਬਾਰਡਰ ਤੇ ਸਾਡੀ ਟੀਮ ਨੇ ਰਾਬਤਾ ਬਣਾਇਆ ਤੇ ਅਸੀਂ ਇਮੀਡੀਏਟਲੀ ਟੀਮ ਇੱਥੋਂ ਮੂਵ ਕੀਤੀ, ਜਿਨ੍ਹਾਂ ਨੇ who were very successful in nabbing him before he could cross the Nepal border.
Sir, ਇਹਦੇ ਫੈਮਿਲੀ ਮੈਂਬਰਸ ਵੀ ਇਨਵੋਲਵ ਨੇ, ਜਿਵੇਂ ਕਿ ਆਪਣੇ ਮਦਰ ਫਾਦਰ ਦੇ ਅਕਾਊਂਟ?
ਨਹੀਂ, ਇਹਦੇ ਜੋ ਆਪਣੇ ਮਦਰ ਔਰ ਫਾਦਰ ਦੇ ਅਕਾਊਂਟਸ ਬਣਾਏ ਸੀ, ਹਾਲੇ ਤੱਕ ਉਹਨਾਂ ਦਾ ਰੋਲ ਨਹੀਂ ਆਇਆ, ਬਟ ਸਿੰਸ ਇਹ ਸਾਡੇ ਕੋਲ ਆ ਗਏ, ਇਹਦੀ ਪੁੱਛਗਿੱਛ ਕਰਕੇ ਡਿਟੇਲਡ ਤਰੀਕੇ ਵਿੱਚ ਅਸੀਂ ਇਹ ਦੇਖਾਂਗੇ ਕਿ ਉਹਨਾਂ ਦਾ ਕੋਈ ਮੈਲਾਫਾਈਡ ਇੰਟੈਂਸ਼ਨ ਜਾਂ ਉਹਨਾਂ ਦੀ ਨੌਲੇਜ ਵਿੱਚ ਸੀਗੀ ਇਹ ਗੱਲ। ਹਾਲੇ ਤੱਕ ਤੋਂ ਜੋ ਸਾਡੀ ਤਫਤੀਸ਼ ਚੱਲੀ ਹੈ, ਉਸ ਤੋਂ ਤੋਂ ਉਹਨਾਂ ਦਾ ਰੋਲ ਨਹੀਂ ਸਾਹਮਣੇ ਆ ਰਿਹਾ, ਬਟ ਔਰ ਡੂੰਘਾਈ ਵਿੱਚ ਅਸੀਂ ਦੇਖਾਂਗੇ। ਕਿਆ ਜੀ?
ਨੌਕਰ?
ਨੌਕਰ ਨਾਲ ਸੀ?
ਨਹੀਂ, ਇਹਦਾ ਨੌਕਰ ਜੋ ਸੀਗਾ, ਉਹ ਇਸ ਤੋਂ ਪਹਿਲਾਂ ਨੇਪਾਲ ਕ੍ਰਾਸ ਕਰ ਗਿਆ ਸੀ। ਇਹ ਉਹਦੇ ਪਿੱਛੇ ਪਿੱਛੇ ਜਾ ਰਿਹਾ ਸੀ। ਤੋ ਨੌਕਰ ਇਹਦਾ ਆਲਰੇਡੀ ਸਾਡੀ ਗ੍ਰਿਫਤ ਤੋਂ ਬਾਹਰ ਹੈ ਤੇ ਸਾਡੀ ਕੋਸ਼ਿਸ਼ ਚੱਲ ਰਹੀ ਹੈ ਕਿ ਅਸੀਂ ਉਹਨੂੰ ਵੀ ਲੈ ਕੇ ਆਏ।
ਜੀ, ਕੀ ਕਹੋਗੇ ਭਾਈ ਤੁਸੀਂ?
ਮੇਰੀ ਅਗਲੀ ਬੇਟੀ ਵੀ ਆ ਰਹੀ ਹੈ ਤੁਹਾਡੇ ਕੋਲ ਦੁਬਾਰਾ।
ਭਾਜੀ ਸਾਡੇ mohali ਦੇ ਵਿੱਚ ਪੁਲਿਸ ਅਫਸਰ ਨੇ। ਪਹਿਲਾਂ ਵੀ ਇਹਨਾਂ ਦੇ ਕਾਫੀ ਦੋਸਤ ਜਿਹੜੇ ਪੁਲਿਸ ਅਫਸਰ ਨੇ, ਉਹਨਾਂ ਦੇ ਬੱਚਿਆਂ ਦੇ ਅਸੀਂ ਵੀਜ਼ਾ ਦਿੱਤਾ ਹੈ। ਤੁਸੀਂ ਐਸਐਸਪੀ ਆਫਿਸ mohali ਲੱਗੇ ਹੋਏ ਜੀ?
ਹਾਂਜੀ, ਮੈਂ ਮੀਡੀਆ ਡਿਪਾਰਟਮੈਂਟ ਚ ਵੀ।
ਮੀਡੀਆ ਡਿਪਾਰਟਮੈਂਟ ਚ ਨੇ। ਤੇ ਸੋ ਇਹਨਾਂ ਦਾ ਚਲੋ ਪਹਿਲਾਂ ਵੀ ਇਹਨਾਂ ਦੇ ਦੋਸਤ ਜਿਹੜੇ ਬੱਚੇ ਉਹਨਾਂ ਦੇ ਗਏ ਨੇ, ਸਤਪਾਲ ਭਾਈ ਨੇ ਐਡਵਾਈਸ ਕੀਤਾ ਸੀ ਤੁਹਾਨੂੰ, ਇੰਸਪੈਕਟਰ ਸਤਪਾਲ ਸਿੰਘ ਜੀ ਨੇ। ਸੋ ਭਾਜੀ ਨੇ ਸਾਡੇ ਤੇ ਬੜਾ ਭਰੋਸਾ ਰੱਖਿਆ, ਚਲੋ ਸਟੈਪ ਬਾय ਸਟੈਪ ਇਹਨਾਂ ਦਾ ਵੀ ਵੀਜ਼ਾ ਲਾਉਣ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਸੋ ਜੇ ਤੁਸੀਂ ਆਪਣੇ ਬੱਚਿਆਂ ਨੂੰ ਕੈਨੇਡਾ ਭੇਜਣਾ ਚਾਹੁੰਦੇ ਹੋ, 100% ਗਾਰੰਟੀ ਦੇ ਨਾਲ ਵੀ ਕੋਈ ਇੱਕ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ, ਵਧੀਆ ਤਰੀਕੇ ਨਾਲ ਵੀਜ਼ੇ ਲੱਗ ਰਹੇ ਨੇ। ਕੈਨੇਡਾ ਨੂੰ ਐਵੇਂ ਹੀ ਬਦਨਾਮ ਕਰੀ ਜਾਂਦੇ ਲੋਕ, ਬਹੁਤ ਵਧੀਆ ਤਰੀਕੇ ਨਾਲ ਵੀਜ਼ਾ ਲੱਗ ਰਿਹਾ। ਜੇ ਤੁਸੀਂ ਵਧੀਆ ਤਰੀਕੇ ਨਾਲ ਵੀਜ਼ਾ ਲੈਣਾ ਹੈ ਚੱਪ ਸਟੱਡੀ ਤੋਂ, ਤਾਂ ਸਾਡੇ mohali ਜਾਂ ਜਲੰਧਰ ਆਫਿਸ ਤੁਸੀਂ ਆ ਸਕਦੇ ਹੋ। ਸਤਿ ਸ਼੍ਰੀ ਅਕਾਲ।